ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian। ਆਪਾਂ ਬਰੂਡਿੰਗ ਦੌਰਾਨ ਚੂਚੇ ਦੇ ਪਾਲਣ ਪੋਸ਼ਣ ਦੀ ਗੱਲ ਕਰ ਰਹੇ ਸੀ। ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਨੀਚੇ ਵਿਛਾਉਣ ਵਾਲੇ ਲਿਟਰ ਜਾਂ ਵਿਛਾਵਣ ਦੀ। ਅੱਜ ਆਪਾਂ ਗੱਲ ਕਰਦੇ ਹਾਂ ਅਖਬਾਰ ਦੀ। ਬਹੁਤ ਸਾਰੇ ਦੋਸਤਾਂ ਦੇ ਫੋਨ ਆਉਂਦੇ ਨੇ, ਅਖਬਾਰ ਬਾਰੇ ਪੁੱਛਦੇ ਨੇ ਕਿਉਂ ਵਿਛਾਉਣਾ ਚਾਹੀਦਾ ਜਾਂ ਵਿਛਾਈਏ ਜਾਂ ਨਾ ਵਿਛਾਈਏ। ਅਖਬਾਰ ਵਿਛਾਉਣ ਦਾ ਦੋਸਤੋ ਸਾਰਿਆਂ ਨਾਲੋਂ ਵੱਡਾ ਕਾਰਨ ਤਾਂ ਇਹ ਹੁੰਦਾ ਕਿ ਇੱਕ ਦਿਨ ਦਾ ਚੂਚਾ ਜਿਹੜਾ, ਉਹਨੂੰ ਫੀਡ ਜਿਹੜੀ ਪਾਉਣੀ ਹੁੰਦੀ ਆ ਉਹ ਆਪਾਂ ਡੱਬਿਆਂ 'ਚ ਨਹੀਂ ਪਾਉਂਦੇ, ਕਿਉਂਕਿ ਡੱਬੇ ਦਾ ਉਹਨੂੰ ਪਤਾ ਨਹੀਂ ਲੱਗਦਾ, ਉਹ ਦੋ ਦਿਨਾਂ ਦੇ ਵਿੱਚ ਸਿੱਖਦਾ ਹੈ ਡੱਬੇ 'ਚੋਂ ਫੀਡ ਖਾਣੀ। ਇਸ ਕਰਕੇ ਉਹਨੂੰ ਨੇੜੇ ਤੋਂ ਨੇੜੇ ਫੀਡ ਮਿਲੇ, ਨੀਚੇ ਸਾਰੇ ਵਿਛਾਵਣ ਦੇ ਉੱਪਰ ਆਪਾਂ ਅਖਬਾਰ ਵਿਛਾ ਦਿੰਦੇ ਹਾਂ ਦੂਹਰੀ ਪਰਤ ਕਰਕੇ। ਉਹਦੇ ਉੱਤੇ ਆਪਾਂ ਫੀਡ ਖਿਲਾਰ ਦਿੰਦੇ ਹਾਂ ਅਤੇ ਉਹਦੇ ਨਾਲ ਉਹਨੂੰ ਆਸਾਨੀ ਨਾਲ ਆਪਣੇ ਨੇੜੇ ਜਿੱਥੇ ਉਹ ਬੈਠਾ ਆ ਉੱਥੇ ਹੀ ਉਹਨੂੰ ਫੀਡ ਮਿਲਦੀ ਰਹਿੰਦੀ ਆ ਅਤੇ ਕੋਈ ਵੀ ਚੂਚਾ ਭੁੱਖਾ ਨਹੀਂ ਰਹਿੰਦਾ ਹੈ। ਦੂਜਾ ਕਾਰਨ ਹੁੰਦਾ ਆ ਕਈ ਵਾਰੀ ਵਿਛਾਵਣ ਦੇ ਵਿੱਚ ਜਿਹੜਾ ਆਪਾਂ ਲੱਕੜ ਦਾ ਬਰਾਦਾ ਵਿਛਾਉਂਦੇ ਹਾਂ ਜਾਂ ਚੌਲਾਂ ਦਾ ਛਿਲਕਾ ਵਿਛਾਉਂਦੇ ਹਾਂ, ਉਹਦੇ 'ਚ ਕੋਈ ਛੋਟੇ ਪਾਰਟੀਕਲ ਹੁੰਦੇ ਨੇ, ਉਹਨਾਂ ਨੂੰ ਚੂਚਾ ਨਾ ਖਾਵੇ, ਉਹ ਸਿਰਫ ਫੀਡ ਖਾਵੇ, ਇਸ ਲਈ ਅਖਬਾਰ ਵਿਛਾਇਆ ਜਾਂਦਾ। ਅਖਬਾਰ ਵਿਛਾਉਣ ਵੇਲੇ ਸਾਵਧਾਨੀ ਇਹ ਵਰਤਣੀ ਚਾਹੀਦੀ ਆ ਕਿ ਜੇ ਤੁਸੀਂ ਜੀਰੀ ਦਾ ਛਿਲਕਾ ਜਾਂ ਚਾਵਲ ਦਾ ਛਿਲਕਾ ਵਿਛਾਇਆ ਹੋਇਆ ਤਾਂ ਤੁਸੀਂ ਥੋੜ੍ਹੇ ਥਾਂ 'ਚ ਵੀ ਅਖਬਾਰ ਵਿਛਾ ਕੇ ਸਾਰ ਸਕਦੇ ਹੋ, ਫੀਡ ਪਾਉਣ ਲਈ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਅਖਬਾਰ ਵਿਛਾ ਸਕਦੇ ਹੋ। ਪਰ ਜੇ ਤੁਸੀਂ ਲੱਕੜ ਦਾ ਬਰਾਦਾ ਵਿਛਾਇਆ ਤਾਂ ਪੂਰਾ ਉਸ ਨੂੰ ਕਵਰ ਕਰਨਾ ਚਾਹੀਦਾ ਅਖਬਾਰ ਨਾਲ, ਦੂਹਰੀ ਪਰਤ ਨਾਲ, ਕਿਉਂਕਿ ਉਹ ਬਰੀਕ ਹੁੰਦਾ, ਉਹਨੂੰ ਖਾਣ ਦੀ ਸੰਭਾਵਨਾ ਚੂਚੇ ਦੀ ਜ਼ਿਆਦਾ ਹੁੰਦੀ ਹੈ। ਜੇ ਉਹ ਬਰਾਦਾ ਲੱਕੜ ਦਾ ਚੂਚੇ ਨੇ ਖਾ ਲਿਆ ਤਾਂ ਉਹ ਗਲ ਦੇ ਵਿੱਚ ਫਸ ਜਾਂਦਾ ਅਤੇ ਉਹਦੇ ਨਾਲ ਉਹਦਾ ਗਲਾ ਬਲੌਕ ਹੋ ਜਾਂਦਾ ਅਤੇ ਆਪਾਂ ਨੂੰ ਐਵੇਂ ਲੱਗਦਾ ਹੈ ਕਿ ਉਹ ਖਿੱਚ ਕੇ ਸਾਹ ਲੈ ਰਿਹਾ, ਉਹਨੂੰ ਸੀ ਆਰ ਡੀ ਹੋ ਰਹੀ ਹੈ। ਅਸਲ 'ਚ ਉਹ ਬਰਾਦਾ ਉਹਦੇ ਗਲ 'ਚ ਫਸਿਆ ਹੋਇਆ ਹੁੰਦਾ। ਹੁਣ ਦੂਜੀ ਚੀਜ਼ ਪੁੱਛਦੇ ਹੁੰਦੇ ਨੇ ਕਿ ਇਹ ਵਿਛਾ ਕੇ ਕਿੰਨਾ ਟਾਈਮ ਰੱਖਣਾ ਹੈ। ਦੋਸਤੋ ਇਹ ਦੋ ਦਿਨ ਪੂਰੇ ਵਿਛਾ ਕੇ ਰੱਖਣਾ ਹੁੰਦਾ। ਪਹਿਲੇ ਦਿਨ ਚੂਚਾ ਛੱਡਣ ਤੋਂ ਪਹਿਲਾਂ ਆਪਾਂ ਇਹਨੂੰ ਵਿਛਾ ਦੇਣਾ ਹੈ। ਪਹਿਲਾ ਦਿਨ ਸਾਰਾ ਦਿਨ ਇਹਦੇ ਉੱਤੇ ਫੀਡ ਖਿਲਾਰ ਕੇ ਰੱਖਣੀ ਹੈ, ਦੂਜਾ ਦਿਨ ਫੇਰ ਇਹਦੇ ਉੱਤੇ ਫੀਡ ਖਿਲਾਰ ਕੇ ਰੱਖਣੀ ਹੈ, ਦੂਜੀ ਰਾਤ ਨੂੰ ਵੀ ਇਹਦੇ ਉੱਤੇ ਫੀਡ ਰੱਖਣੀ ਹੈ। ਤੀਜੇ ਦਿਨ ਸਵੇਰੇ ਆਪਾਂ ਇਸ ਨੂੰ ਚੱਕ ਦੇਣਾ ਹੈ ਉਹਦੇ ਵਿੱਚੋਂ, ਫਿਰ ਉਹ ਬਰੂਡਰ ਦੇ ਜਿਹੜਾ ਲਿਟਰ ਆ ਉਹਦੇ 'ਤੇ ਰਹਿਣ ਦੇ ਲਾਇਕ ਚੂਚੇ ਹੋ ਜਾਂਦੇ ਨੇ। ਅਖਬਾਰ ਚੱਕਣ ਟਾਈਮ ਇਹ ਸਾਵਧਾਨੀ ਰੱਖਣੀ ਚਾਹੀਦੀ ਆ ਕਿ ਆਪਾਂ ਬੱਚਿਆਂ ਨੂੰ ਜ਼ਿਆਦਾ ਡਿਸਟਰਬ ਨਾ ਕਰੀਏ। ਬੱਚਿਆਂ ਨੂੰ ਇੱਕ ਪਾਸੇ ਆਪਾਂ ਕਰ ਦਈਏ, ਆਪਾਂ ਇੱਕ ਲਿਫਾਫਾ ਹਿਲਾਉਂਦੇ ਹਾਂ ਜੇ ਤਾਂ ਉਹਦੇ ਨਾਲ ਵੀ ਬੱਚੇ ਡਰ ਕੇ ਉਸ ਦੀ ਆਵਾਜ਼ ਤੋਂ ਇੱਕ ਸਾਈਡ 'ਤੇ ਚਲੇ ਜਾਂਦੇ ਨੇ। ਉਹਨਾਂ ਨੂੰ ਇੱਕ ਸਾਈਡ ਕਰਕੇ ਦੂਜੀ ਸਾਈਡ ਤੋਂ ਆਪਾਂ ਅਖਬਾਰ ਇਕੱਠਾ ਕਰ ਦਈਏ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਛਿਛਕੇਰ ਕੇ ਦੂਜੇ ਪਾਸੇ ਲਿਜਾ ਕੇ ਉਸ ਪਾਸੇ ਤੋਂ ਅਖਬਾਰ ਇਕੱਠਾ ਕਰ ਦਈਏ। ਅਤੇ ਇਸ ਸਾਰੇ ਦੌਰਾਨ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਆਪਾਂ ਡਰਿੰਕਰ ਚੱਕਦੇ ਹਾਂ ਉਹਦੇ 'ਚੋਂ ਪਾਣੀ ਡੁੱਲਦਾ ਆ, ਉਹ ਕਾਫੀ ਸਾਵਧਾਨੀ ਨਾਲ ਚੱਕਣਾ ਚਾਹੀਦਾ ਆ। ਅਤੇ ਜੇ ਤੁਹਾਡੇ ਤੋਂ ਪਾਣੀ ਡੁੱਲ ਗਿਆ ਤਾਂ ਓਨਾ ਵਿਛਾਵਣ ਇਕੱਠਾ ਕਰਕੇ ਗਿੱਲਾ ਗਿੱਲਾ ਜਿਹੜਾ ਆ ਉਹਨੂੰ ਸਾਈਡ 'ਤੇ ਕਰ ਦਿਓ ਅਤੇ ਉਹਦੀ ਥਾਵੇਂ ਉਨਾ ਹੀ ਜਗ੍ਹਾ ਦਾ ਨਵਾਂ ਵਿਛਾਵਣ ਕਲੀ ਰਲਾ ਕੇ ਪਾ ਦਿਓ, ਉਹਦੇ ਉੱਪਰ ਡਰਿੰਕਰ ਧਰ ਦਿਓ। ਉਹਦੇ ਨਾਲ ਤੁਹਾਡਾ ਅਖਬਾਰ ਚੱਕਣ ਦਾ ਪ੍ਰੋਸੈਸ ਸਹੀ ਤਰੀਕੇ ਨਾਲ ਪੂਰਾ ਹੋ ਜਾਏਗਾ। ਬਰੂਡਿੰਗ ਦੀਆਂ ਜਿਹੜੀਆਂ ਸਾਵਧਾਨੀਆਂ ਨੇ, ਇਹਦੇ ਬਾਰੇ ਆਪਾਂ ਅੱਗੇ ਵੀ ਚਰਚਾ ਕਰਦੇ ਰਹਾਂਗੇ। ਜੇ ਤੁਸੀਂ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਫਾਰਮ ਦਾ ਵਿਜ਼ਿਟ ਕਰ ਸਕਦੇ ਹੋ। ਸਕਰੀਨ 'ਤੇ ਨੰਬਰ ਚੱਲ ਰਿਹਾ ਆ, ਤੁਸੀਂ ਕਾਲ ਕਰਕੇ ਕਿਸੇ ਵੀ ਦਿਨ ਸਾਡੇ ਕੋਲ ਆ ਸਕਦੇ ਹੋ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇਸ ਤੋਂ ਇਲਾਵਾ ਸਾਡੀ ਪ੍ਰੈਕਟੀਕਲ ਟ੍ਰੇਨਿੰਗ ਹਰੇਕ ਮਹੀਨੇ ਪੰਜੇਟਾ ਪੈਲਸ, ਦੇਵੀਗੜ੍ਹ ਰੋਡ, ਪਟਿਆਲਾ ਵਿਖੇ ਹੁੰਦੀ ਰਹਿੰਦੀ ਹੈ। ਉਹਦੇ 'ਚ ਅਸੀਂ ਏ ਟੂ ਜ਼ੈਡ ਹਰੇਕ ਚੀਜ਼ ਸਿਖਾਉਂਦੇ ਹਾਂ। ਤੁਸੀਂ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ poultry farming ਬਾਰੇ ਤਾਂ ਤੁਸੀਂ ਉਹ ਟ੍ਰੇਨਿੰਗ ਜੁਆਇਨ ਕਰ ਸਕਦੇ ਹੋ। ਤੁਸੀਂ ਕਾਲ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।